ਸਾਰਿਆਂ ਨੂੰ ਜੈ ਸ਼ੰਕਰ ਦੀ। ਮੈਂ ਤੁਹਾਡਾ ਆਪਣਾ ਗਾਇਕ ਮਹੇਸ਼ ਸਾਜਨ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਮੱਲਪੁਰ ਅੜਕਾਂ ਵਿਖੇ ਮਹੇਸ਼ਆਣਾ ਪ੍ਰਾਚੀਨ ਸ਼ਿਵ ਮੰਦਿਰ ਦੇ ਵਿੱਚ ਜਿਹੜਾ ਭੋਲੇ ਸ਼ੰਕਰ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਪ੍ਰੋਗਰਾਮ ਧਾਰਮਿਕ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਪੱਚੀ ਤਰੀਕ ਨੂੰ ਜਿਹੜੀ ਜਾਗੋ ਕੱਢੀ ਜਾਣੀ ਭੋਲੇ ਸ਼ੰਕਰ ਦੀ ਔਰ ਛੱਬੀ ਤਰੀਕ ਨੂੰ ਹਵਨ ਕੀਤਾ ਜਾਣਾ ਆ ਔਰ ਚਾਹ ਪਕੌੜਿਆਂ ਦਾ ਵੀ ਲੰਗਰ ਚੱਲਣਾ ਆ। ਔਰ ਸਤਾਈ ਫਰਵਰੀ ਨੂੰ ਮੈਂ ਤੁਹਾਡਾ ਆਪਣਾ ਮਹੇਸ਼ ਸਾਜਨ ਭੋਲੇ ਸ਼ੰਕਰ ਦੀ ਮਹਿਮਾ ਦਾ ਗੁਣਗਾਨ ਕਰਨ ਵਾਸਤੇ ਠੀਕ ਦਸ ਵਜੇ ਆ ਰਿਹਾ। ਸੋ ਸੰਗਤਾਂ ਨੂੰ ਬੇਨਤੀ, ਹੁੰਮ ਹੁਮਾ ਕੇ ਪਹੁੰਚੋ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ, ਆਪਣਾ ਜੀਵਨ ਸਫਲ ਬਣਾਓ। ਜੈ ਸ਼ੰਕਰ ਦੀ।
ਜੈਕਾਰਾ ਸ਼ਿਵ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇੱਕੀ ਤਰੀਕ ਸਵੇਰੇ ਇੱਕੀ ਤੋਂ ਪੱਚੀ ਤੱਕ ਸਵੇਰੇ ਪ੍ਰਭਾਤ ਫੇਰੀਆਂ ਕੱਢੀਆਂ ਜਾਣਗੀਆਂ ਤੇ ਪੱਚੀ ਸ਼ਾਮ ਨੂੰ ਜਾਗੋ ਹੋਵੇਗੀ, ਜਿਸ ਦੇ ਵਿੱਚ ਰਵੀ ਮਹਾਦੇਵ ਜੀ ਤੇ ਉਹਨਾਂ ਦੀ ਪਾਰਟੀ ਆਪਣਾ ਭੋਲੇ ਭੰਡਾਰੀ ਦੀ ਮਹਿਮਾ ਦਾ ਗੁਣਗਾਨ ਕਰਨਗੇ ਤੇ ਛੱਬੀ ਤਰੀਕ ਸਵੇਰੇ ਨੌ ਵਜੇ ਪੂਜਾ ਹੋਵੇਗੀ ਤੇ ਸਾਰਾ ਦਿਨ ਭੰਡਾਰੇ ਚੱਲਣਗੇ ਤੇ ਸਤਾਈ ਤਰੀਕ ਸਵੇਰੇ ਪੂਜਾ ਹੋਵੇਗੀ, ਹਵਨ ਹੋਵੇਗਾ। ਉਸ ਤੋਂ ਉਪਰੰਤ ਜਾਣੇ ਮਾਨੇ ਸ਼ਿਵ ਭਗਤ ਮਹੇਸ਼ ਸਾਜਨ ਜੀ ਸ਼ਿਵ ਭੋਲੇ ਭੰਡਾਰੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ, ਸਹਿਯੋਗ ਦੇਣਾ ਜੀ। ਜੋ ਮੱਲਪੁਰ ਅੜਕਾਂ ਦੇ ਸ਼ਿਵ ਮੰਦਰ ਮਹੇਸ਼ਆਣਾ ਦੇ ਵਿੱਚ ਸਾਰੇ ਹੀ ਪ੍ਰੋਗਰਾਮ ਹਰ ਸਾਲ ਦੀ ਤਰ੍ਹਾਂ ਮਨਾਏ ਜਾ ਰਹੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਇਸ ਵਾਰ ਵੀ ਉਮੀਦ ਕਰਦੇ ਹਾਂ ਕਿ ਸੱਤ ਸੌ ਅੱਠ ਸੌ ਸੰਗਤ ਹੋਵੇਗੀ, ਜਿਸ ਨਾਲ ਪੰਡਾਲ ਦੀ ਰੌਣਕ ਵਧੇਗੀ। ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਤੁਸੀਂ ਪਹੁੰਚਣ ਦੀ ਕਿਰਪਾਲਤਾ ਕਰਨੀ ਤੇ ਸਹਿਯੋਗ ਦੇਣਾ ਜੀ। ਜੈਕਾਰਾ ਸ਼੍ਰੀ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਸ਼੍ਰੀ ਭੋਲੇ ਭੰਡਾਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।